ਆਟੋ ਵਾਲੇ ਕੁੱਟ ਦਿੰਦੇ ਵੀ ਆਟੋ ਵਾਲਾ ਮਾਰ ਗਿਆ, ਕੁੱਟ ਹੀ ਹੋਣ ਲੱਗੇ।
ਉਹੀ ਤਾਂ ਕਹੀ ਜਾਂਦੇ।
ਡਰਾਈਵਰ ਕਿਉਂ ਥੱਪੜ ਮਾਰੂਗਾ ਯਾਰ?
ਰੌਲਾ ਆਟੋ ਬੱਸ ਦਾ।
ਬੰਦਾ ਯਾਰ, ਦੁਸ਼ਮਣੀ ਕੋਈ ਨਹੀਂ।
ਐਵੇਂ ਦੁਸ਼ਮਣੀ ਕਿਉਂ ਹੋਊਗੀ?
ਦੁਸ਼ਮਣੀ ਦੱਸ।
ਦੁਸ਼ਮਣੀ ਹੋਊਗੀ ਤਾਈਓ ਮਾਰਿਆ ਫਿਰ ਲੱਫੜ।
ਵਜ੍ਹਾ ਕੀ ਵੈਰ ਵੱਡਿਆ?
ਇੱਕ ਮਿੰਟ, ਗੱਲ ਤਾਂ ਸੁਣ ਲੈ ਪਹਿਲਾਂ। ਇੱਕ ਤਾਂ ਪੀਆਰਟੀਸੀ ਨੇ ਪਹਿਲਾਂ ਬੱਸ ਵਾਲੇ ਨੇ ਆਟੋ ਦੇ ਵਿੱਚ ਮਾਰਿਆ, ਇਹਨਾਂ ਨੇ ਚਾਬੀ ਕੱਢ ਲਈ। ਬਾਅਦ ਨਾਲ ਦੀ ਬੱਸ ਜਾਂਦੀ, ਉਹਨੇ ਲੱਫੜ ਮਾਰ ਦਿੱਤਾ ਜਨਾਨੀ ਨੇ।
ਬੱਚਾ ਆਟੋ ਤੇਰੀ ਮਾਂ ਦਾ ਕੀ ਕਸੂਰ?
ਇਹ ਤੁਸੀਂ ਬੰਦਾ ਪੇਸ਼ ਕਰਨਾ, ਕਿਉਂ ਲੱਫੜ? ਤੂੰ ਕੌਣ ਨਾ ਮਾਰਨ? ਸਾਡਾ ਆਪਸ ਵਿੱਚ ਮਾਮਲਾ ਵਾ।
ਬੰਦਾ ਵਿਖਾਓ ਕਿਹੜਾ ਸਾਨੂੰ।
ਤੁਸੀਂ ਕਰਨਾ ਪੇਸ਼, ਮੈਂ ਕਰਨਾ।
ਅਸੀਂ ਹੁਣ ਕਿਹੜੇ ਸਾਨੂੰ ਜੇ ਕੋਈ ਸਬੂਤ ਹੈਗਾ ਬੰਦਾ ਹੈਗਾ।
ਯਾਰ, ਸਵਾਰੀ ਲੱਫੜ ਮਾਰ ਦੂ? ਉਹ ਸਵਾਰੀਆਂ ਬੈਠਾ, ਸਵਾਰੀ ਲੱਫੜ ਮਾਰ ਦੂ ਜਨਾਨੀ ਤੇ?
ਮੇਰੀ ਗੱਲ
ਰੌਲਾ ਦਾ ਡਰਾਈਵਰ ਕਰੇ
ਬੱਸ ਦਾ ਕਸੂਰ ਤਾਂ ਕੋਈ ਨਹੀਂ ਨਾ।
ਕਿਉਂ ਨਹੀਂ ਕਹਿੰਦਾ ਜਨਾਨੀ ਦਾ।
ਕੋਈ ਮਾਰੇ।
ਬਾਈ ਜੀ, ਜਿਹੜੀ ਗੱਲ ਇਨਸਾਫ ਵਾਲੀ ਹੈ, ਇਨਸਾਫ ਵਾਲੀ ਗੱਲ ਕਰੋ। ਸੱਤੇ ਨੂੰ ਇਹ ਗੈਂਗਸਟਰ ਹੈ ਬਈ ਯਾਰ, ਦੱਸ ਸੱਤੇ ਨੂੰ ਲੰਘਦਾ ਟੱਪਦਾ ਕੋਈ ਮਾਰ ਕੇ, ਸਾਨੂੰ ਕੀ ਪਤਾ ਇਹ ਗੱਲ ਦਾ? ਤੇਰੇ ਮਗਰ ਆਏ ਬੰਦੇ ਨਾ।
ਇੱਥੇ ਪੁਲਿਸ ਮੁਲਾਜ਼ਮ ਹੈਗਾ, ਉਹਨੇ ਸਾਡਾ ਫੋਨ ਤੋੜਿਆ। ਆ ਵੇਖੋ ਕੌਣ ਜ਼ਿੰਮੇਵਾਰ ਹੈ। ਉਲਟਾ ਇਹਨਾਂ ਦੀ ਸਪੋਰਟ ਕਰਦੇ ਆ।
ਸਾਡੇ ਡਿਪੂ ਦੀ ਗੱਲ ਸੁਣ, ਇੱਕ ਸੌ ਬਾਰਾਂ ਤੇਰਾਂ ਬੱਸਾਂ ਸੁਣ ਲੈ। ਦੂਜੀ ਗੱਲ, ਦੂਜੇ ਡਿਪੋ ਦੇ ਰੋਡਵੇ ਦੇ ਪੀਆਰਟੀਸੀ ਪ੍ਰਾਈਵੇਟ ਸਾਰੀਆਂ ਲੰਘਦੀਆਂ, ਇੰਨੀਆਂ ਬੱਸਾਂ ਲੰਘਦੀਆਂ, ਸਾਨੂੰ ਬੰਦਾ ਤੇ ਦੱਸੋਗੇ।
ਯਾਰ ਤੂੰ ਪੱਗ ਬੰਨ ਕੇ ਤੂੰ ਕਹਿੰਦਾ ਬੰਦੇ ਕੋਲ ਕਿਹੜਾ ਸਬੂਤ ਆ? ਕਹੀ ਨਾ ਮੈਂ ਬੱਸ ਨੂੰ ਮਾਰ ਕੇ ਗਿਆ। ਇਹ ਬੰਦਿਆਂ ਨੂੰ ਸਾਰੇ ਆਹ ਖੜੇ ਡਰਾਈਵਰ ਬੰਦੇ ਨੂੰ ਸਾਰਿਆਂ ਨੂੰ ਪਤਾ, ਗੱਡੀ ਖੜੀ ਉੱਥੇ।
ਡਰਾਈਵਰ ਉਹਨੇ ਬੁਲਾਇਆ ਨਾ।
ਤੂੰ ਕਹਿੰਦਾ ਤੂੰ ਨਿਆਂ ਦਾ ਫੈਸਲਾ ਨਹੀਂ ਕਰਦਾ, ਪੱਗ ਬੰਨੀ ਹੋਈ ਦਸਤਾਰ।
ਉਹ ਸਰਦਾਰ ਜੀ।
ਗੱਲ ਕੀ ਕਰੋ, ਨਿਆਂ ਦੀ ਗੱਲ ਕਰੀ ਹੁੰਦੀ ਆ ਭਾਈ, ਨਿਆਂ ਦੀ ਗੱਲ। ਮੇਰੀ ਮਾਂ ਦਾ ਲੱਫੜ ਮਾਰਿਆ, ਤੂੰ ਮਾਰਿਆ ਮੇਰਾ।
ਹੋਰ ਪਤਾ ਇਹਨਾਂ ਨੂੰ ਪਤਾ ਨਹੀਂ, ਬੱਸ ਨੰਬਰ ਨਹੀਂ ਪਤਾ ਜਿੰਨੀ ਦੇਰ ਬੱਸ
ਆ ਵੇਖੋ ਜੀ।
ਜਾਓ ਯਾਰ, ਤੁਸੀਂ ਤਾਂ ਭਰਾਓ, ਜਾਓ ਜਾਓ, ਥੱਲੇ ਨਾ ਆਇਓ ਹੋਰ। ਆਇਓ ਜੀ, ਇੱਧਰ ਆ ਜਾਓ, ਥੱਲੇ ਨਾ। ਉਹ ਆਇਆ, ਤੂੰ ਆਇਆ।
ਤੁਸੀਂ ਚਾਬੀ ਕਿਉਂ ਨਹੀਂ ਦਿੰਦੇ? ਪਹਿਲਾਂ ਇਹ ਦੱਸੋ, ਚਾਬੀ ਕਿਉਂ ਨਹੀਂ ਦਿੰਦੇ ਅਗਲੇ ਦੀ?
ਕਿਹਦੀ?
ਇਹਨਾਂ ਦੀ।
ਇਹ ਚੈਨੀ ਖੋ ਕੇ ਲੈ ਕੇ ਜੀ।
ਹੈ?
ਇਹ ਚੈਨੀ ਲੈ ਕੇ ਫਟਾਫਟ ਇਹ।
ਕਿਹੜੀ ਚੈਨੀ?
ਚੈਨੀ ਭਰੇ ਭਜਾ ਦੇਣੇ ਇਹ ਵਾਲੇ।
ਯਾਰ ਇਹ
ਇਹਨਾਂ ਨੂੰ ਕਹਿੰਦੇ ਤੁਸੀਂ ਚੈਨੀ ਲੈ ਕੇ ਆਓ, ਜੇ ਕੋਈ ਗੱਲਬਾਤ, ਚੈਨੀ ਥੋੜੀ ਲੈ ਕੇ ਜਾਣੀ ਤੁਸੀਂ।
ਉਹ ਬੀਬੀ, ਉਹ ਕਾਕੇ, ਗੱਲ ਸੁਣ।
ਤੈਨੂੰ ਤੇਰਾ ਰਾਸਤਾ ਦੇਵਾਂਗੇ, ਚੈਨੀ ਦੇ ਦਿਓ ਉਹਨਾਂ ਦੀ।
ਉਹ ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਆ ਵੇਖ ਲਓ ਜੀ, ਆ ਸੱਚਾਈ ਆ।
ਪੂਰੇ ਆਟੋ ਲਾ ਕੇ ਗੱਲ ਪਏ ਆ।
ਸ਼ੀਸ਼ਾ ਭੰਨਿਆ, ਚਲੋ
ਚੱਲ ਕੇ ਵੀ ਉੱਥੇ ਚੱਲ ਜਾਣ ਲਾਏ ਕਿ ਪੀਆਰਟੀਸੀ ਦੇ ਮੁਲਾਜ਼ਮਾਂ
ਬੰਦਾ ਗਿਆ, ਬੰਦੇ ਨੇ ਥੱਪੜ ਮਾਰਿਆ।
ਜਨਾਬ, ਗੱਲ ਕੁਛ ਨਹੀਂ ਸੀ। ਇੱਕ ਆਟੋ ਆ ਰਿਹਾ ਸੀ ਕੋਟਕਪੁਰੇ ਸਾਈਡ ਤੋਂ ਤੇ ਬੱਸ ਵੀ ਕੋਟਕਪੁਰੇ ਸਾਈਡ ਤੋਂ ਆ ਰਹੀ ਸੀ। ਆਟੋ ਵਾਲੇ ਨੇ ਅਚਾਨਕ ਬ੍ਰੇਕ ਮਾਰਤੀ ਤੇ ਬੱਸ ਨੇ ਵੀ ਬ੍ਰੇਕ ਮਾਰੀ, ਨਾਲ ਕਿਤੇ ਬੱਸ ਟੱਚ ਹੋ ਗਈ ਆਟੋ ਤੇ। ਇੱਥੋਂ ਲੈ ਇਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ, ਠੀਕ ਆ ਜੀ। ਜਨਾਨੀ ਨੇ ਡਲਾ ਮਾਰ ਕੇ ਬੱਸ ਦਾ ਸ਼ੀਸ਼ਾ ਭੰਨਤਾ, ਬਹਿਸ ਵਧੀ। ਕੋਈ ਤੀਜਾ ਬੰਦਾ ਆ ਕੇ, ਅਸੀਂ ਇਹ ਕਹਿੰਦੇ ਜੇ ਸਾਡੇ ਡਰਾਈਵਰ ਨੇ ਥੱਪੜ ਮਾਰਿਆ, ਸ਼ਰੇਆਮ ਇੱਥੇ ਸਾਡੇ ਡਰਾਈਵਰ ਨੇ ਮਾਫੀ ਮੰਗਣੀ, ਕਿਉਂਕਿ ਤੀਜਾ ਬੰਦਾ ਆ ਕੇ ਲੜਾਈ ਦਾ ਫਾਇਦਾ, ਕਿਸੇ ਨੇ ਥੱਪੜ ਮਾਰਿਆ ਨਹੀਂ ਮਾਰਿਆ, ਮੈਂ ਮੌਕੇ ਤੇ ਮੌਜੂਦ ਨਹੀਂ ਸੀ। ਪਰ ਇਹਨਾਂ ਦੇ ਇਲਜ਼ਾਮ ਵੀ ਤੁਹਾਡੇ ਡਰਾਈਵਰ ਨੇ ਮਾਰਿਆ ਜਾਂ ਕੰਡਕਟਰ ਨੇ ਮਾਰਿਆ। ਜਿੰਨੀਆਂ ਵਿੱਚ ਸਵਾਰੀਆਂ ਸੀ, ਉਹਨਾਂ ਨੂੰ ਵੀ ਪੁੱਛਿਆ ਕਿ ਥੱਪੜ ਇਹਨੇ ਡਰਾਈਵਰ ਕੰਡਕਟਰ, ਇਹ ਬੱਸ ਦੇ ਡਰਾਈਵਰ ਕੰਡਕਟਰ ਦੁਆਰਾ ਮਾਰਿਆ ਗਿਆ। ਸਵਾਰੀਆਂ ਦੇ ਵੀ ਇਹੀ ਬਿਆਨ ਸੀ ਵੀ ਡਰਾਈਵਰ ਕੰਡਕਟਰ ਨੇ ਥੱਪੜ ਨਹੀਂ ਮਾਰਿਆ, ਯਾਨੀ ਕਿ ਤੀਜੇ ਬੰਦੇ ਨੇ ਥੱਪੜ ਮਾਰਿਆ। ਉਲਟਾ ਇਹਨਾਂ ਦੇ ਮੁੰਡੇ ਆ ਕੇ, ਅਸੀਂ ਬੱਸ ਲੈ ਕੇ ਥਾਣੇ ਜਾ ਰਹੇ ਸੀ ਵੀ ਚਲੋ ਥਾਣੇ ਨਿਬੇੜਾ ਹੋਣਾ, ਜੋ ਕੋਈ ਝਗੜਾ ਵਧਾਉਣ ਦਾ ਫਾਇਦਾ ਨਹੀਂ, ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਟ੍ਰੈਫਿਕ ਬਹੁਤ ਜਾਮ ਹੋ ਚੁੱਕਿਆ ਸੀ। ਅਸੀਂ ਥਾਣੇ ਜਾ ਰਹੇ ਸੀ, ਇਹਨਾਂ ਦੇ ਜਿਹੜੇ ਮੁੰਡੇ ਨਾਲ ਦੇ ਆਏ, ਸਾਡੇ ਦੋ ਤਿੰਨ ਮੁਲਾਜ਼ਮ ਹੋਰ ਸੀ, ਉਹ ਆ ਕੇ ਸਾਡੇ ਬੱਸ ਦੇ ਵਿੱਚ ਗਲ ਪਏ। ਉਸ ਤੋਂ ਬਾਅਦ ਆਹ ਸਦਰ ਥਾਣਾ ਦੇ ਮੁਲਾਜ਼ਮਾਂ ਦੇ ਵੀ ਚਲੋ ਇਹਨਾਂ ਕਿਹਾ ਵੀ ਤੁਸੀਂ ਦੂ- ਦੂਜੇ ਕੋਤਵਾਲੀ ਜਾਓ, ਇੱਥੇ ਇਹਦਾ ਮਸਲਾ ਨਹੀਂਗਾ, ਚਲੋ ਤੁਹਾਨੂੰ ਛੁਡਾਤਾ, ਤੁਸੀਂ ਉੱਥੇ ਜਾਓ। ਫਿਰ ਉਹ ਮੁਲਾਜ਼ਮਾਂ ਦੇ ਵੀ ਗੱਲ ਪਏ।
ਜਿਵੇਂ ਇਲਜ਼ਾਮ ਲਾ ਰਹੇ ਕਿ ਤੁਹਾਡੇ ਡਰਾਈਵਰ ਵੱਲੋਂ ਹੀ ਕਹਿੰਦੇ ਕੁੱਟਮਾਰ ਕੀਤੀ ਗਈ ਹੈ।
ਦੇਖੋ ਜੀ, ਸਾਡੇ ਡਰਾਈਵਰ ਨਟਰ ਪਾਸੋਂ ਕੋਈ ਕੁੱਟਮਾਰ ਨਹੀਂ ਕੀਤੀ ਗਈ, ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ। ਹੋਰ ਕੋਈ ਤੀਜੇ ਬੰਦੇ ਨੇ ਕੁੱਟਮਾਰ ਕੀਤੀ ਹੈ, ਕਿਉਂਕਿ ਮੌਕੇ ਤੇ ਮੈਂ ਮੌਜੂਦ ਨਹੀਂ ਸੀ। ਇਹ ਤਾਂ ਪੁਲਿਸ ਨੇ ਵੈਰੀਫਾਈ ਕਰਨਾ ਵੀ ਉਹ ਬੰਦਾ ਕੌਣ ਸੀ, ਕੌਣ ਨਹੀਂ ਸੀ। ਕੋਈ ਬੱਸ ਦਾ ਮੁਲਾਜ਼ਮ ਸੀ ਜਾਂ ਕੋਈ ਪੈਸੇਂਜਰ ਸੀ ਜਾਂ ਕੋਈ ਹੋਰ ਰਾਹਗੀਰ ਸੀ, ਕੋਈ ਵੀ ਸੀ, ਏਬੀਟੀ ਜਾਂ ਕੋਈ ਵੀ ਏਬੀਸੀ, ਹੋਰ ਕੋਈ ਬੱਸ ਦਾ ਮੁਲਾਜ਼ਮ, ਸਰਕਾਰੀ, ਪ੍ਰਾਈਵੇਟ, ਕੋਈ ਵੀ ਕੋਈ ਵੀ ਹੋ ਸਕਦਾ ਹੈ। ਪਰ ਇਹਨਾਂ ਚੋਂ ਕਿਸੇ ਨੇ ਥੱਪੜ ਨਹੀਂ ਮਾਰਿਆ, ਇਸ ਚੀਜ਼ ਦੀ ਗਾਰੰਟੀ ਮੈਂ ਦਿੰਦਾ ਜੀ।